ਕਹਿੰਦੇ ਹਨ ਕਿ ਹਰੀ ਸਿੰਘ ਨਲੂਏ ਦੀ ਲਾਸ਼ ਤੋਂ ਅਫਗਾਨੀ ਫੌਜਾਂ 5 ਦਿਨ ਤੱਕ ਡਰਦੀਆਂ ਰਹੀਆਂ। ਕਹਿੰਦੇ ਹਨ ਕਿ ਜਦੋਂ ਜਮਰੌਦ ਦਾ ਕਿਲ੍ਹਾ ਸਿੱਖਾਂ ਨੇ ਫਤਿਹ ਕੀਤਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਨੌ ਨਿਹਾਲ ਸਿੰਘ ਦੇ ਵਿਆਹ ਕਾਰਨ ਖਾਲਸਾ ਫੌਜਾਂ ਨੂੰ ਵਾਪਸ ਸੱਦ ਲਿਆ ਸੀ। ਨੌ ਨਿਹਾਲ ਦੇ ਵਿਆਹ ਕਰਕੇ ਸਾਰੀ ਖਾਲਸਾ ਫੌਜ ਵਾਪਸ ਬੁਲਾ ਲਈ ਸੀ। ਉਸ ਵੇਲੇ ਜਮਰੌਦ ਦੇ ਕਿਲ੍ਹੇ ਵਿੱਚ ਮਹਾ ਸਿੰਘ ਦੇ ਨਾਲ 700 ਸਿਪਾਹੀ ਰਹਿ ਗਏ ਸਨ। ਇਹ ਦੇਖ ਕੇ ਦੋਸਤ ਮੁਹੰਮਦ ਖਾਨ ਨੇ ਆਪਣੀ ਅਫਗਾਨੀ ਫੌਜ ਨਾਲ ਹਮਲਾ ਬੋਲ ਦਿੱਤਾ। ਜਦੋਂ ਇਸ ਦੀ ਖਬਰ 10 ਮੀਲ ਦੂਰ ਬੈਠੇ ਹਰੀ ਸਿੰਘ ਨਲੂਏ ਤੱਕ ਪਹੁੰਚੀ ਤਾਂ ਹਰੀ ਸਿੰਘ ਨਲੂਆ ਆਪਣੀ ਫੌਜ ਲੈ ਕੇ ਆਇਆ। ਇੱਕ ਵਾਰ 'ਚ ਹੀ ਉਸਨੇ ਸਾਰਿਆਂ ਨੂੰ ਉਧੇੜ ਕੇ ਰੱਖ ਦਿੱਤਾ। ਪਰ ਇਸ ਜੰਗ ਵਿੱਚ ਹਰੀ ਸਿੰਘ ਨਲੂਏ ਨੂੰ ਇੱਕ ਗੋਲੀ ਲੱਗੀ, ਜਿਸ ਨਾਲ ਉਹ ਕਾਫੀ ਜ਼ਿਆਦਾ ਜ਼ਖਮੀ ਹੋ ਗਏ। ਜ਼ਖਮੀ ਹੋਣ ਕਾਰਨ ਹਰੀ ਸਿੰਘ ਨਲੂਆ ਜਮਰੌਦ ਦੇ ਕਿਲ੍ਹੇ ਵਿੱਚ ਹੀ ਸ਼ਹੀਦ ਹੋ ਗਏ ਸੀ। ਪਰ ਮੌਤ ਤੋਂ ਪਹਿਲੇ ਹੀ ਹਰੀ ਸਿੰਘ ਨਲੂਆ ਨੇ ਮਹਾ ਸਿੰਘ ਨੂੰ ਇੱਕ ਗੱਲ ਕਹੀ ਸੀ ਕਿ ਖਾਲਸਾ ਫੌਜ ਦੀ ਮਦਦ ਆਉਣ ਤੋਂ ਪਹਿਲੇ ਮੇਰੀ ਮੌਤ ਦੀ ਖਬਰ ਗੁਪਤ ਰੱਖੀ ਜਾਵੇ। 700 ਸਿਪਾਹੀਆਂ ਨੂੰ ਇਹ ਤੱਕ ਨਹੀਂ ਸੀ ਪਤਾ ਕਿ ਹਰੀ ਸਿੰਘ ਨਲੂਆ ਜਾ ਚੁੱਕੇ ਹਨ। ਅਫਗਾਨੀ ਫੌਜ ਇਸੇ ਡਰ ਵਿੱਚ 5 ਦਿਨ ਬਾਹਰ ਬੈਠੀ ਰਹੀ ਸੀ ਕਿ ਹਰੀ ਸਿੰਘ ਨਲੂਆ ਜਿੰਦਾ ਹੈ। ਫੌਜ ਦੀ ਮਦਦ ਭੇਜੀ ਤੇ ਇੱਕ ਵਾਰ 'ਚ ਹੀ ਅਫਗਾਨੀ ਫੌਜਾਂ ਦੀਆਂ ਧੱਜੀਆਂ ਉਡਾ ਦਿੱਤੀਆਂ। ਹਰੀ ਸਿੰਘ ਨਲੂਏ ਦੀ ਮੌਤ ਦੀ ਖਬਰ ਸੁਣ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਬਹੁਤ ਸਦਮਾ ਲੱਗਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਹਰੀ ਸਿੰਘ ਨਲੂਏ ਨਾਲ ਬਹੁਤ ਪਿਆਰ ਕਰਦੇ ਸਨ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਲਾਈਕ ਕਰੋ ਮੇਰੀ ਇਹ ਵੀਡੀਓ।